ਅਸੀਂ ਲੋਕ ਹਾਂ ਪੰਜਾਬ ਦੇ ਬੜ ਬੋਲੇ, ਮੂੰਹ ਆਈ ਗੱਲ ਹਾਂ ਅਸੀਂ ਬੋਲ ਦਿੰਦੇ। ਹੋ ਜੇਕਰ ਇੱਜ਼ਤ ਸਾਡੀ ਨੂੰ ਕੋਈ ਹੱਥ ਪਾਵੇ, ਉਹਨੂੰ ਸਦਾ ਲਈ ਮਿੱਟੀ ਵਿੱਚ ਰੋਲ ਦਿੰਦੇ। ਪ੍ਰਗਟ ਲੋੜ ਜੇ ਪੈ ਜੇ ਕਿਤੇ ਕੌਮ ਤਾਈਂ, ਤੇ ਜਿੰਦ ਹੱਸ ਕੇ ਫਾਂਸੀ ਤੇ ਤੋਲ ਦਿੰਦੇ, ਤੇ ਜਿੰਦ ਹੱਸ ਕੇ ਫਾਂਸੀ ਤੇ ਤੋਲ ਦਿੰਦੇ। ਪੰਜਾਬ ਉਜਾੜਨ ਵਾਲੇ ਖੁਦ ਹੀ ਉੱਜੜ ਗਏ, ਪੰਜਾਬ ਗੁਰਾਂ ਦੀ ਕਿਰਪਾ ਦੇ ਨਾਲ ਵਸਦਾ ਏ। ਵੰਡਣ ਵਾਲੇ ਵੰਡ ਗਏ ਪੰਜ ਦਰਿਆਵਾਂ ਨੂੰ, ਪਾਣੀ ਅੱਜ ਵੀ ਇੱਕੋ ਲੈਅ ਵਿੱਚ ਵਗਦਾ ਏ। ਪੰਜਾਬ ਗੁਰਾਂ ਦੀ ਕਿਰਪਾ ਦੇ ਨਾਲ ਵਸਦਾ ਏ, ਪੰਜਾਬ ਗੁਰਾਂ ਦੀ ਕਿਰਪਾ ਦੇ ਨਾਲ ਵਸਦਾ ਏ।